ਬੱਚੇ ਕੀ ਕਹਿੰਦੇ ਆ ਤੈਨੂੰ ਤੇਰੇ?
ਬੱਚੇ ਕਹਿੰਦੇ ਵੀ ਅਸੀਂ ਆਪਦੀ ਮਾਂ ਨਾਲ ਰਹਿਣਾ।
ਕੋਈ ਮਾੜਾ ਚੰਗਾ ਵੀ ਬੋਲਦੇ ਆ ਤੈਨੂੰ?
ਮਾੜਾ ਚੰਗਾ ਬੋਲਦੇ, ਕੁੱਤੇ ਤੋਂ ਬਿਨਾਂ ਤਾਂ ਉਹ ਨਹੀਂ ਗੱਲ ਕਰਦੇ।
ਕੀ ਕਹਿੰਦੇ ਆ ਤੁਹਾਨੂੰ?
ਮੈਨੂੰ ਲੱਫੜ ਚੱਕਦੇ ਆ, ਮੈਨੂੰ ਕੁੱਤਾ ਬਿੱਲਾ ਦੱਸਦੇ ਆ।
ਰੋਟੀ ਪਾਣੀ ਨਹੀਂ ਦਿੰਦੇ?
ਨਾ।
ਤੈਨੂੰ ਫੋਨ ਲਾਉਣਾ ਇਸ ਕਰਕੇ ਛੱਡਤਾ ਸੀਗਾ, ਤੂੰ ਕਹਿੰਦੀ ਵੀ ਮੇਰੇ ਤੇ ਸ਼ੱਕ ਕਰਦਾ। ਸ਼ੱਕ ਕਿਵੇਂ ਨਾ ਕਰੂਗਾ ਬੰਦਾ ਜਦੋਂ ਹਰ ਚੀਜ਼ ਮੇਰੇ ਬਿਜ਼ੀ ਹੋਣਾ, ਫੋਨ ਚੌਵੀ ਘੰਟੇ ਬਿਜ਼ੀ ਹੋਣਾ, ਕੰਨ ਨਾਲ ਫੋਨ ਨਹੀਂ ਰਹਿੰਦਾ।
ਹੂੰ। ਪੰਚਾਇਤ ਵੀ ਤੁਹਾਡੀ ਨੂੰਹ ਤੋਂ ਡਰਦੀ ਆ?
ਹਾਂ।
ਬੇਬੇ ਹੈਗੀ ਆ ਤੁਹਾਡੇ ਘਰੋਂ?
ਨਹੀਂ।
ਇਕੱਲੇ ਹੋ?
ਉਹ ਵੀ ਚੱਕਤੀ ਇਹਨਾਂ ਨੇ।
ਇਹਨੇ ਮੈਨੂੰ ਥਾਣੇ ਫੜਾਤਾ ਚਾਰ ਵਾਰੀ। ਪਹਿਲਾਂ
ਕੀ ਕੀ ਬਲੇਮ ਲਾ ਕੇ ਥਾਣੇ ਫੜਾਇਆ ਸੋ?
ਵੀ ਇਹ ਕਹਿੰਦੀ ਮੈਨੂੰ ਕੁੱਟਦਾ ਮਾਰਦਾ।
ਹੂੰ। ਨੂੰਹ ਦੇ ਤੁਹਾਡੀ ਦੇ ਪੇਕੇ ਆ, ਉਹਨਾਂ ਨੂੰ ਨਹੀਂ ਕਦੇ ਤੁਸੀਂ ਦੱਸਿਆ ਵੀ ਭਾਈ ਸਾਡੇ ਨਾਲ ਇਹ ਐਂ ਕਰਦੀ ਹੈ?
ਹਾਂ। ਇੱਕੇ ਗਾਂ ਉਹੋ ਜੇ ਖੱਚ ਬੈਠੇ ਆ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਬਾਹਰੋਂ ਕੋਈ ਬੱਚਿਆਂ ਨੂੰ ਕੋਈ ਖਰਚਾ ਵਰਚਾ ਭੇਜਦੇ ਸੀ ਜਾਂ ਉਹ ਕਿਸੇ ਗੱਲੋਂ ਦੁਖੀ ਹੋ ਕੇ ਅੱਡ ਹੋਏ ਆ?
ਨਹੀਂ, ਸਾਰਾ ਕੁਝ ਹੀ ਭੇਜਦਾ ਸੀ ਜੀ, ਸਾਢੇ ਅੱਠ ਲੱਖ ਰੁਪਈਆ ਪਾਇਆ।
ਉਹ ਸਾਨੂੰ ਧਮਕੀਆਂ ਦਿੰਦੇ ਆ, ਬੰਦੇ ਪਾਸਿਓਂ ਲਿਆ ਲਿਆ ਕੇ ਤਿੰਨ ਚਾਰ ਵਾਰਾਂ ਮੇਰੇ ਅਹ, ਸੋਟੀਆਂ ਮਰਾਤੀਆਂ ਇਹਨਾਂ ਨੇ, ਕਿਤੇ ਇੱਟਾਂ ਰੋੜੇ ਮਾਰਦੇ, ਮੇਰੀ ਵੱਖੀ 'ਚ ਅਹ, ਇੱਟ ਮਾਰੀ।
ਹੂੰ।
ਮੇਰੇ ਬਾਪੂ ਨੂੰ ਕਹਿੰਦੀ ਵੀ ਤੁਸੀਂ ਆਪਦੀ ਕੁੜੀ ਸਾਡੇ ਨਾਲ ਤੋਰ ਦਿਓ ਅਠਾਰਾਂ ਸਾਲ, ਵੀ ਮੇਰਾ ਭਰਾ ਦੋ ਜਵਾਕ ਜਮਾ ਜੰਮ ਦੂਗਾ ਤੇ ਬਾਅਦ ਚ ਤੁਹਾਡੀ ਕੁੜੀ ਨੂੰ ਛੱਡ ਦੂਗਾ।
ਇਹ ਬਜ਼ੁਰਗ ਬੈਠੇ ਨੇ ਮੇਰੇ ਨਾਲ ਤੇ ਇਹ ਇਹਨਾਂ ਦੇ ਬੇਟੇ ਨੇ। ਇਹ ਦੋਨਾਂ ਦਾ ਇੱਕ ਮਸਲਾ ਜਿਹੜਾ ਬੜਾ ਗੰਭੀਰ ਆ ਕਿ ਪਰਿਵਾਰ ਦੇ ਵਿੱਚ ਇੱਕ ਇਹੋ ਜਿਹਾ ਕਲੇਸ਼ ਖੜਾ ਹੋਇਆ ਜਿੱਥੇ ਪੰਚਾਇਤ ਤੇ ਪੁਲਿਸ ਮੁਲਾਜ਼ਮ ਆ ਜਿਹੜੇ ਉਹ ਹੱਥ ਹੀ ਖੜੇ ਕਰ ਗਏ ਆ। ਮਸਲਾ ਕੀ ਆ ਉਹ ਤੁਹਾਡੇ ਮੈਂ ਧਿਆਨ ਦੇ ਵਿੱਚ ਲੈ ਆਉਂਗਾ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਰੂਪ ਸਿੰਘ ਜੀ।
ਕਿਹੜਾ ਪਿੰਡ ਆ?
ਧੂੜਕੋਟ ਜੀ ਕਲਾਂ।
ਕਿਹੜੇ ਜ਼ਿਲ੍ਹੇ 'ਚ ਆ ਇਹ?
ਇਹ ਮਹਿਣੇ ਥਾਣਾ ਜਾਂ ਮੋਗੇ ਜ਼ਿਲ੍ਹੇ।
ਮੋਗੇ। ਮੋਗੇ 'ਚ ਆ?
ਹਾਂ।
ਅੱਛਾ, ਕੀ ਮਸਲਾ ਕੀ ਆ, ਰੌਲਾ ਕੀ ਆ?
ਮਤਲਬ ਵਾਲਾ ਇਹ ਹੀ ਆਈ, ਮੈਨੂੰ ਟਿਕਣ ਨਹੀਂ ਦਿੰਦੇ, ਟਿਕਾ ਨਹੀਂ ਹੋਣ ਦਿੰਦੇ।
ਕੌਣ ਨਹੀਂ ਟਿਕਣ ਦਿੰਦਾ ਤੁਹਾਨੂੰ?
ਮੇਰੀ ਨੂੰਹ ਪੋਤੀ ਆਹੋ ਪੋਤੇ ਪੋਤੇ।
ਨੂੰਹ ਤੁਹਾਡੀ?
ਹਾਂ।
ਪੋਤੇ ਦੇ ਨੂੰਹ ਕੀ ਕਹਿੰਦੇ ਆ ਤੁਹਾਨੂੰ?
ਹਾਂ। ਮੈਨੂੰ ਲੱਫੜ ਚੱਕਦੇ ਆ, ਮੈਨੂੰ ਕੁੱਤਾ ਬਿੱਲਾ ਦੱਸਦੇ ਆ।
ਰੋਟੀ ਪਾਣੀ ਨਹੀਂ ਦਿੰਦੇ?
ਨਾ।
ਕਿੰਨੇ ਟਾਈਮ ਤੋਂ ਤੁਸੀਂ ਅੱਡ ਰਹਿ ਰਹੇ ਹੋ ਉਹਨਾਂ ਨਾਲ?
ਮੈਨੂੰ ਚਾਰ ਪੰਜ ਸਾਲ ਹੋ ਗਏ, ਰੋਟੀ ਪਾਣੀ ਮੈਂ ਨਹੀਂ ਖਾਂਦਾ।
ਦਿੰਦੇ ਵੀ ਨਹੀਂ?
ਨਾ, ਮੈਂ ਖਾਣੀ ਵੀ ਨਹੀਂ ਰੋਟੀ ਪਾਣੀ ਉਹਨਾਂ ਤੋਂ।
ਇਸ ਤਰੀਕੇ ਨਾਲ ਤੁਹਾਨੂੰ ਤੰਗ ਕਰਦੇ ਆ ਉਹ?
ਹਾਂ।
ਤੁਸੀਂ ਕੋਈ ਕੰਪਲੇਂਟ ਕੀਤੀ ਆ?
ਬਥੇਰੀਆਂ ਕੀਤੀਆਂ ਜੀ, ਆਹ ਦਰਖਾਸਤਾਂ ਮਹਿਣੇ ਥਾਣੇ ਬਹੁਤ ਦਿੱਤੀਆਂ।
ਹੂੰ। ਕੀ ਕਹਿੰਦੀ ਆ ਪੁਲਿਸ?
ਕੋਈ ਨਹੀਂ ਆਉਂਦਾ ਹੀ ਨਹੀਂ, ਸਾਡੀ ਸੁਣਾਈ ਹੀ ਨਹੀਂ।
ਪਿੰਡ ਦੀ ਪੰਚਾਇਤ ਨੂੰ ਮਿਲੇ ਹੋ ਕਦੇ, ਉਹਨਾਂ ਨੂੰ ਦੱਸਿਆ ਮਸਲਾ?
ਹਮ, ਪੰਚਾਇਤ ਵੀ ਆਉਂਦੀ ਆ, ਨ- ਡਰਦੀ ਮੁੜ ਜਾਂਦੀ ਆ।
ਹੂੰ।
ਉਹ ਵੀਡੀਓ ਕਾਲ ਕਰਕੇ ਤੇ ਵੇਖ ਕੇ ਤੇ ਉਹ ਕਹਿੰਦੀ ਮੈਂ ਅਮ, ਉਹ ਭਜਾ ਦਿੰਦੀ ਆ ਪੰਚਾਇਤ ਨੂੰ ਵੀ।
ਹੂੰ। ਹੂੰ। ਪੰਚਾਇਤ ਵੀ ਤੁਹਾਡੀ ਨੂੰਹ ਤੋਂ ਡਰਦੀ ਆ?
ਹਾਂ।
ਕਿਉਂ, ਉਹ ਕਿਉਂ ਡਰਦੇ ਆ, ਕਿਹੜੀ ਗੱਲ ਤੋਂ ਡਰਦੇ ਆ?
ਪਤਾ ਨਹੀਂ ਗਾ ਕ- ਉਹ ਕਹਿੰਦੇ ਆ ਇੱਕ ਕੁ- ਕਹੂਗੀ ਬੁਰਾ ਭਲਾ। ਉਦੋਂ ਬਾਹਰ ਗਿਆ ਸੀ, ਕਹਿੰਦੀ ਮੇਰਾ ਮਾਲਕ ਘਰੇ ਨਹੀਂ ਤੇ ਮੈਨੂੰ ਤੰਗੀ ਦਿੰਦੇ ਆ, ਤੇ ਪੰਚਾਇਤ ਡਰਨ ਨੂੰ ਡਰਦੀ ਆਉਣੋਂ ਹਟ ਕੇ।
ਇੰਨਾ ਤੰਗ ਪਰੇਸ਼ਾਨ ਕਰਦੀ ਆ?
ਬਹੁਤ ਪਰੇਸ਼ਾਨ।
ਬੇਬੇ ਹੈਗੀ ਆ ਤੁਹਾਡੇ ਘਰੋਂ?
ਨਹੀਂ।
ਇਕੱਲੇ ਹੋ?
ਉਹ ਵੀ ਚੱਕਤੀ ਇਹਨਾਂ ਨੇ।
ਕਿੰਨਾ ਟਾਈਮ ਹੋ ਗਿਆ ਉਹਨੂੰ?
ਪੰਜ ਮਹੀਨੇ ਛੇ ਮਹੀਨੇ ਹੋ ਗਏ।
ਮਾਤਾ ਗੁਜਰੀ ਨੂੰ?
ਹਾਂ।
ਅੱਛਾ, ਰੋਟੀ ਪਾਣੀ ਨਹੀਂ ਤੁਹਾਨੂੰ ਦਿੰਦੇ ਸੀ, ਆਪਦੀ ਆਪੇ ਪਕਾਉਂਦੇ ਸੀ?
ਆਪੇ ਪਕਾਉਣੇ, ਹੁਣ ਵੀ ਆਪੇ ਕਰਨੇ। ਉਦੋਂ ਵੀ ਉਹ ਲਾ ਲੈਂਦੀ ਸੀ, ਲਾ ਲੈਂਦੀ ਸੀ, ਨਹੀਂ ਹੋਟਲ ਤੋਂ ਲਿਆਉਣੀਆਂ ਨੇ ਕਿਸੇ ਦੂਜੇ।
ਹੁਣ ਹੁਣ ਤੁਹਾਨੂੰ ਕੀ ਕਹਿੰਦੇ ਆ ਉਹ? ਕੋਈ ਘਰੋਂ ਨਿਕਲਣ ਨੂੰ ਕਹਿੰਦੇ ਆ, ਕੋਈ ਕੁੱਟਮਾਰ ਕਰਦੇ ਆ ਜਾਂ ਕੋਈ ਧਮਕਾਉਂਦੇ ਆ, ਕੀ ਕਹਿੰਦੇ ਆ ਤੁਹਾਨੂੰ?
ਉਹ ਸਾਨੂੰ ਧਮਕੀਆਂ ਦਿੰਦੇ ਆ, ਬੰਦੇ ਪਾਸਿਓਂ ਲਿਆ ਲਿਆ ਕੇ ਤਿੰਨ ਚਾਰ ਵਾਰਾਂ ਮੇਰੇ ਅਹ, ਸੋਟੀਆਂ ਮਰਾਤੀਆਂ ਇਹਨਾਂ ਨੇ, ਕਿਤੇ ਇੱਟਾਂ ਰੋੜੇ ਮਾਰਦੇ।
ਹੂੰ
ਮੇਰੀ ਵੱਖੀ 'ਚ ਅਹ, ਇੱਟ ਮਾਰੀ ਤੇ ਮੈਂ ਗੀੜਾ ਖਾ ਗਿਆ। ਮੈਂ ਪ- ਫੇਰ ਸੰਭਲ ਗਿਆ। ਮੈਂ ਕੱਲਾ ਮੈਂ ਘਰੇ ਹੁੰਨਾ, ਇਹ ਤਾਂ ਬਾਹਰ ਅੰਦਰ ਰਹਿੰਦਾ ਕੰਮ ਧੰਦੇ ਨਾਲੇ। ਮੁੜ ਕੇ ਉਹ ਆਉਂਦਾ, ਇਹਦਾ ਆਇਆ ਹੋਣਾ। ਇਹ ਮੈਨੂੰ ਤਿੰਨ ਚਾਰ ਵਾਰਾਂ ਤਿੰਨਾਂ ਚੌਂ ਸਾਲਾਂ 'ਚ ਕੁੱਟ ਗਏ ਆ। ਹੁਣ ਇਕੱਲੇ ਮੇਰੇ।
ਜਿਹੜੇ ਨੂੰਹ ਦੇ ਨੂੰਹ ਦੇ ਤੁਹਾਡੀ ਦੇ ਪੇਕੇ ਆ, ਉਹਨਾਂ ਨੂੰ ਨਹੀਂ ਕਦੇ ਤੁਸੀਂ ਦੱਸਿਆ ਵੀ ਭਾਈ ਸਾਡੇ ਨਾਲ ਇਹ ਐਂ ਕਰਦੀ ਆ?
ਹਾਂ, ਇੱਕੇ ਗਾਂ ਉਹੋ ਜੇ ਖੱਚ ਪੇਕੇ ਆ, ਸਾਰਾ ਪੈਸਾ ਟਕਾ ਉਹਦੇ ਕੋਲੇ ਗਿਆ।
ਹੂੰ। ਇਹ ਬਾਪੂ ਜੀ ਬਜ਼ੁਰਗ ਨੇ, ਇਹਨਾਂ ਦੀ ਨੂੰਹ ਵੇਖੋ, ਇਹ ਆਪਣੇ ਘਰਾਂ ਦੇ ਇੱਕ ਆਮ ਮਸਲੇ ਹੁੰਦੇ ਆ, ਪਰ ਜਦੋਂ ਇਸ ਤਰੀਕੇ ਨਾਲ ਵੱਧ ਜਾਣ ਵੀ ਮੀਡੀਆ ਸਾਹਮਣੇ ਆ ਕੇ ਦੱਸਣ, ਤਾਂ ਬੰਦਾ ਉਦੋਂ ਹੀ ਇਹ ਗੱਲਾਂ ਕੈਮਰੇ ਤੇ ਆ ਕੇ ਬੋਲਦਾ ਜਦੋਂ ਸਾਰੇ ਰਸਤੇ ਬੰਦ ਹੋ ਜਾਂਦੇ ਆ। ਇਹ ਬਾਪੂ ਦਾ ਮੁੰਡਾ ਗਾ। ਬਾਪੂ ਜਵਾਕ ਇਹ ਤੁਹਾਡਾ ਬੇਟਾ ਤੇ ਨੂੰਹ ਤੇ ਪੁੱਤ ਪੋਤੇ ਸਾਰੇ ਤੁਸੀਂ ਬੇਦਖਲ ਵੀ ਕੀਤੇ ਆ?
ਹਾਂ। ਹਾਂ। ਹਾਂ, ਮੇਰੇ ਚਾਰੇ ਬੇਦਖਲ ਕਰੇ ਆ।
ਇਹ ਵੀ ਬੇਦਖਲ ਕੀਤਾ ਸੀ।
ਹਾਂ ਜੀ।
ਅੱਜ ਇਹ ਤੁਹਾਡੇ ਨਾਲ ਆਇਆ।
ਹਾਂ ਹਾਂ।
ਇੱਕ ਮੈਂ ਤੁਹਾਨੂੰ ਦਿਖਾ ਦਿੰਨਾ ਆ ਨੋਟਿਸ ਆ ਜਿਹੜਾ ਇਹਨਾਂ ਨੇ ਦਿੱਤਾ ਸੀਗਾ ਅਖਬਾਰ ਦੇ ਵਿੱਚ। ਅਹ ਕਿੰਨਾ ਟਾਈਮ ਪਹਿਲਾਂ ਦਿੱਤਾ ਸੀ, ਕਿੰਨੇ ਸਾਲ ਹੋ ਗਏ ਇਹਨੂੰ?
ਦੋ ਸਾਲ ਹੋ ਗਏ।
ਦੋ ਸਾਲ ਆ ਇਹਨਾਂ ਨੇ ਦਿੱਤਾ ਸੀਗਾ। ਆ ਦਿਖਾ ਦਿਓ ਬਾਈ ਜੀ, ਇਹਦੇ ਵਿੱਚ ਜ਼ਿਕਰ ਕੀਤਾ ਇਹਨਾਂ ਨੇ ਆਪਣਾ ਜਿਹੜਾ ਸਾਰਾ ਇਹ ਪਰਿਵਾਰ ਹੈ ਇਹਦਾ, ਬਾਕੀ ਬਾਪੂ ਦਾ। ਇਹਨਾਂ ਨੇ ਆਪਦਾ ਨੂੰਹ ਪੁੱਤ ਬਾਕੀ ਪਰਿਵਾਰ ਆ ਜਿਹੜਾ ਬੇਦਖਲ ਕੀਤਾ ਸੀ। ਕਰਨਾ ਕਿਉਂ ਪਿਆ, ਇਹ ਵੀ ਇੱਕ ਵੱਡੀ ਗੱਲ ਆ, ਹਨਾ। ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਬਾਈ ਜੀ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ, ਇਹ ਬਾਪੂ ਆ ਤੁਹਾਡੇ?
ਹਾਂਜੀ।
ਜੋ ਕੁਛ ਇਹਨਾਂ ਨੇ ਦੱਸਿਆ ਵੀ ਮੇਰੇ ਨਾਲ ਆ ਜ਼ੁਲਮ ਹੁੰਦਾ, ਮੇਰੇ ਨਾਲ ਇਸ ਤਰੀਕੇ ਨਾਲ ਮੈਨੂੰ ਮਾੜਾ ਚੰਗਾ ਬੋਲਦੇ, ਧਮਕੀਆਂ ਦਵਾਉਂਦੇ, ਕੁੱਟਮਾਰ ਕਰਦੇ, ਕੋਈ ਰੋਟੀ ਪਾਣੀ ਨਹੀਂ ਦਿੰਦੇ, ਕੀ ਇਹ ਸੱਚ ਆ? ਤੁਹਾਡੇ ਘਰਾਂ ਵਾਲੀ ਰੋਟੀ ਪਾਣੀ ਜਾਂ ਤੁਸੀਂ ਨਹੀਂ ਦਿੰਦੇ?
ਨਹੀਂ, ਇਹ ਗੱਲ ਜੋ ਵੀ ਗੱਲ ਕੀਤੀ ਬਾਪੂ ਨੇ, ਉਹ ਸਹੀ ਹੈ।
ਹੂੰ।
ਠੀਕ ਹੈ ਨਾ, ਮੈਂ ਇਹਨੂੰ ਰੋਟੀਆਂ ਬਣਾ ਕੇ ਦਿੰਦਾ ਵੀ ਮੈਂ ਜਦੋਂ ਦਾ ਆਇਆ ਵਾਂ। ਪਹਿਲਾਂ।
ਕਿੱਥੇ ਤੁਸੀਂ ਪਹਿਲਾਂ ਕਿਤੇ ਬਾਹਰ ਸੀ?
ਹਾਂਜੀ ਹਾਂਜੀ, ਮੈਂ ਬਾਹਰ ਸੀਗਾ ਜੀ ਪਹਿਲਾਂ।
ਕਿੱਥੇ ਗਏ ਸੀ?
ਮਲੇਸ਼ੀਆ ਜੀ।
ਕਿੰਨਾ ਟਾਈਮ?
ਚਾਰ ਸਾਲ ਲਾ ਜਾਂਦੇ ਜੀ।
ਜਦੋਂ ਤੁਸੀਂ ਗਏ ਹੋ ਇੱਥੋਂ ਪੰਜਾਬ ਤੋਂ, ਉਦੋਂ ਵੀ ਲੜਾਈ ਹੁੰਦੀ ਸੀ ਜਾਂ ਤੁਹਾਡੇ ਜਾਣ ਮਗਰੋਂ ਹੋਣੀ ਸ਼ੁਰੂ ਹੋਈ ਆ?
ਉਹ ਉਦੋਂ ਮਾੜੀ ਮੋਟੀ ਹੋ ਜਾਂਦੀ ਸੀ ਜਦੋਂ ਮੈਂ ਗਿਆ ਸੀਗਾ, ਤੇ ਮੈਂ ਉਦੋਂ ਬਿਲਕੁਲ ਠੀਕ ਠਾਕ ਗਿਆ ਇੱਥੋਂ ਘਰੋਂ।
ਹੂੰ। ਹੂੰ।
ਤੇ ਉਸ ਤੋਂ ਬਾਅਦ ਮੇਰੇ ਬਾਪੂ ਨੇ ਤੇ ਨਾਲ ਹੀ ਮੈਨੂੰ ਬੇਦਖਲ ਕਰਾਤਾ ਇਹਨਾਂ ਨੇ।
ਹੂੰ।
ਤੇ ਵੀ ਬੇਦਖਲ ਕਰਾਤਾ ਇਹਨਾਂ ਨੇ ਮੈਨੂੰ।
ਹੂੰ।
ਤੇ ਮੈਂ ਜਦੋਂ ਫੋਨ ਲਾ ਕੇ ਪੁੱਛਿਆ, ਮ- ਮੇਰੇ ਨੂੰ ਫੋਨ ਲਾਉਣੋਂ ਹਟ ਗਈ ਮੈਨੂੰ ਬਿਲਕੁਲ।
ਤੁਹਾਡੇ ਘਰ ਵਾਲੀ?
ਘਰ ਵਾਲੀ ਜਮੀ।
ਹੂੰ।
ਤੇ ਜਦੋਂ ਮੈਂ ਆ ਕੇ ਘ- ਘਰੇ ਪਿੰਡ ਆਇਆ, ਮੇਰਾ ਚਾਚਾ ਤੇ ਮੇਰਾ ਫੁੱਫੜ ਛੱਡ ਕੇ ਗਏ ਮੈਨੂੰ।
ਚਾਰ ਸਾਲਾਂ ਤੋਂ ਤੁਸੀਂ ਪਿੰਡ ਆਏ, ਜਦੋਂ ਤੁਸੀਂ ਮਲੇਸ਼ੀਆ ਚਲੇ ਗਏ, ਕਿੰਨੇ ਟਾਈਮ ਬਾਅਦ ਉਹ ਤੁਹਾਨੂੰ ਫੋਨ ਲਾਉਣਾ ਜਮਾ ਬੰਦ ਕਰਤਾ ਸੀ?
ਆ ਪਿੰਡ ਆਏ। ਹਾਂਜੀ। ਉਹਨੇ ਛੱਡਤਾ ਹੀ ਆ ਜੀ, ਦੋ ਸਾਲ ਹੋ ਗਏ ਮੈਨੂੰ ਛੱਡੇ ਨੂੰ ਫੋਨ ਲਾਉਣਾ।
ਤੁਸੀਂ ਪੁੱਛਿਆ ਵੀ ਨਹੀਂ ਵੀ ਕਿਉਂ ਛੱਡਿਆ ਫੋਨ ਲਾਉਣਾ ਮੈਨੂੰ? ਬਾਹਰ ਤੁਸੀਂ ਬੈਠੇ ਨੇ, ਕਦੇ ਆਂਢ ਗੁਆਂਢ, ਕਦੇ ਬਾਪੂ ਨੂੰ ਕਦੇ ਪੁੱਛਿਆ ਜਾਂ ਉਹਨੂੰ ਤੁਸੀਂ ਕੀਤੀ ਕੋਈ ਵਿੜਕ ਲਈ ਵੀ ਕਿਉਂ ਨਹੀਂ ਫੋਨ ਲਾਉਂਦੀ?
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੈਨੂੰ ਫੋਨ ਲਾਉਣਾ ਇਸ ਕਰਕੇ ਛੱਡਤਾ ਸੀਗਾ, ਤੂੰ ਕਹਿੰਦੀ ਵੀ ਮੇਰੇ ਤੇ ਸ਼ੱਕ ਕਰਦਾ। ਸ਼ੱਕ ਕਿਵੇਂ ਨਾ ਕਰੂਗਾ ਬੰਦਾ ਜਦੋਂ ਹਰ ਚੀਜ਼ ਮੇਰੇ ਬਿਜ਼ੀ ਹੋਣਾ, ਫੋਨ ਚੌਵੀ ਘੰਟੇ ਬਿਜ਼ੀ ਹੋਣਾ, ਕੰਨ ਨਾਲ ਫੋਨ ਨਹੀਂ ਲੈਂਦਾ।
ਹੂੰ
ਜਦੋਂ ਮੈਂ ਇੱਥੇ ਆਇਆ ਉਦੋਂ ਵੀ ਕੰਨ ਨਾਲ ਨਹੀਂ ਲੈਂਦਾ ਗਾ।
ਹੂੰ
ਜਦੋਂ ਮੈਂ ਆਇਆ ਘਰੇ ਆ ਕੇ ਵੀ ਵੇਖਿਆ, ਮੈਂ ਰੰਗ ਢੰਗ ਦੇਖਿਆ, ਮੈਂ ਕੁਛ ਨਹੀਂ ਬੋਲਿਆ ਇਹਨੂੰ, ਨਾ ਮਾੜਾ ਨਾ ਚੰਗਾ।
ਹੂੰ
ਮੈਂ ਆਪਦਾ ਸਮਾਨ ਮੰਗਿਆ, ਮੈਂ ਕਿਹਾ ਭਾਈ ਮੇਰਾ ਸਮਾਨ ਦੇ ਦੇ। ਇਹ ਮੇਰੇ ਨਾਲ ਲੜਨ, ਇਹਨੇ ਮੈਨੂੰ ਥਾਣੇ ਫੜਾਤਾ ਚਾਰ ਵਾਰੀ। ਪਹਿਲਾਂ
ਕੀ ਕੀ ਬਲੇਮ ਲਾ ਕੇ ਥਾਣੇ ਫੜਾਇਆ ਤੁਹਾਨੂੰ?
ਵੀ ਇਹ ਕਹਿੰਦੀ ਮੈਨੂੰ ਕੁੱਟਦਾ ਮਾਰਦਾ, ਤੇ ਇਸ ਕਰਕੇ ਮੈਨੂੰ ਇਹਨੇ ਥਾਣੇ ਫੜਾਤਾ।
ਹੂੰ
ਰਾਤ ਨੂੰ ਮੈਨੂੰ ਬਾਰਾਂ ਵਜੇ ਲੈ ਕੇ ਗਏ ਥਾਣੇ ਵਾਲੇ ਚੱਕ ਕੇ।
ਰਾਤ ਨੂੰ ਬਾਰਾਂ ਵਜੇ ਲੱਗੇ?
ਹੋਰ ਦਸ ਗਿਆਰਾਂ ਵਜੇ ਰਾਤ ਨੂੰ ਲੈ ਕੇ ਗਏ ਮੈਨੂੰ।
ਹਾਂ, ਦਸ ਗਿਆਰਾਂ।
ਦੇਖੋ, ਇਹ ਕਿਹੜਾ ਟਾਈਮ ਆ ਪ੍ਰਸ਼- ਪ੍ਰਸ਼ਾਸਨ ਦਾ ਵੀ ਇਸ ਵੇਲੇ ਬੰਦੇ ਨੂੰ ਫੜ ਕੇ ਲਿਜਾਣਾ ਹੈ ਜੀ?
ਚਾਰ ਬੰਦੇ ਆਏ, ਚਾਰ ਬੰਦੇ ਆਏ ਸੀ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਬਾਹਰੋਂ ਕੋਈ ਬੱਚਿਆਂ ਨੂੰ ਕੋਈ ਖਰਚਾ ਵਰਚਾ ਭੇਜਦੇ ਸੀ ਜਾਂ ਉਹ ਕਿਸੇ ਗੱਲੋਂ ਦੁਖੀ ਹੋ ਕੇ ਅੱਡ ਹੋਏ ਆ?
ਨਹੀਂ, ਸਾਰਾ ਕੁਝ ਹੀ ਭੇਜਦਾ ਸੀਗਾ ਜੀ, ਸਾਢੇ ਅੱਠ ਲੱਖ ਰੁਪਈਆ ਪਾਇਆ।
ਪ੍ਰੂਫ ਤੁਹਾਡੇ ਕੋਲ?
ਪ੍ਰੂਫ ਹੈਗੇ ਜੀ।
ਜਿਹੜੇ ਉਹਨਾਂ ਕਿਹਦੇ ਅਕਾਊਂਟ 'ਚ ਪਾਏ?
ਮੈਂ ਕਿਹਾ ਘਰ ਵਾਲੀ ਦੇ, ਬਲਜਿੰਦਰ ਕੌਰ ਜੀ।
ਕੀ ਨਾਮ ਆ ਉਹਦਾ? ਉਹਦੇ ਨਾਮ ਤੇ ਅਕਾਊਂਟ ਸੀ, ਉਹਦੇ 'ਚ ਪੈਸੇ ਪਾਏ?
ਹਾਂ, ਉਹਦੇ 'ਚ ਹੀ ਪੈਸੇ ਪਾਏ।
ਅੱਛਾ, ਜਦੋਂ ਤੁਸੀਂ ਆ ਗਏ, ਤੁਹਾਨੂੰ ਉਹਨਾਂ ਦਾ ਪਤਾ ਲੱਗਿਆ ਵੀ ਕੋਈ ਗੱਲਬਾਤ ਤੁਹਾਡੀ ਜਿਹੜੀ ਬੀਬੀ ਆ ਘਰੋਂ ਕਿਸੇ ਨਾਲ ਹੋਰ ਗੱਲਬਾਤ ਉਹਦੀ?
ਗੱਲਬਾਤ ਜੀ ਹੁਣ ਬਜ਼ੁਰਗਾਂ ਨੇ ਸਾਨੂੰ ਦੱਸ ਹੀ ਦਿੰਦੇ ਆ, ਹੁਣ ਮੇਰੇ ਬਜ਼ੁਰਗਾਂ ਨਾਲ ਗੱਲ ਘੱਟ ਕਰਾਉਂਦੀ ਸੀਗੀ ਤੇ ਉਹ ਵਿਚਾਰੀ ਆਣ ਗਵਾਂਢਣ ਸੀ ਸਾਡੀ, ਉਹ ਵਿਚਾਰੀ ਰੋਟੀ ਪਾਣੀ ਇਹਨਾਂ ਨੂੰ ਦਿੰਦੀ ਸੀ।
ਹੂੰ ਹੂੰ
ਕਹਿੰਦੀ ਸੀ ਵੀ ਕੱਲ ਨੂੰ ਕੋਈ ਗੱਲਬਾਤ ਹੋ ਗਈ ਵੀ ਰੋਡ ਤੇ ਜਾਂਦਾ ਬਜ਼ੁਰਗ ਬੰਦਾ ਵੀ, ਚਾਹੇ ਹੋਟਲ ਤੋਂ ਰੋਟੀ ਲੈਣ ਗਿਆ, ਬਾਈ ਚਾਂਸ ਇਹ ਕਾਹੇ ਦੇ ਥੱਲੇ ਆ ਗਿਆ, ਹੋਰ ਸਿਆਪੇ ਨੂੰ ਖੜਿਆ ਰਹੂਗਾ ਵਿਚਾਰਾ ਉਹ।
ਹੂੰ
ਉਹ ਇਸ ਕਰਕੇ ਉਹ ਕਹਿੰਦੀ ਬਾਪੂ ਵੀ ਰੋਟੀਆਂ ਮੇਰੇ ਕੋਲੋਂ ਲੈ ਜਾ ਕਰ, ਵੀ ਮੈਂ ਲਾਹ ਕੇ ਰੱਖ ਦਿੰਦੀ ਆ।
ਹੂੰ ਹੂੰ ਹੂੰ
ਵੀ ਚੱਲ ਉਹ ਨਹੀਂ ਦਿੰਦੀ ਗੀ, ਤੇ ਚਾਹੇ ਕਿਸੇ ਤੋਂ ਲਵਾਉਣ ਜਾਂਦੇ ਸੀਗੇ ਤੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦੀ ਸੀ।
ਅੱਛਾ।
ਨਾ ਇਹਨੇ ਮੇਰੀ ਭਾਣਜੀ ਨੂੰ ਗਾਲਾਂ ਕੱਢੀਆਂ, ਮਾਰ ਮੇਰੀ ਭੈਣ ਨੂੰ ਫੜਾਉਂਦੀ ਰਹੀ ਥਾਣੇ।
ਹੂੰ
ਤੇ ਮੈਂ ਦੱਸੋ ਜੀ ਹੁਣ ਬੰਦਾ ਕੀ ਕਰ ਸਕਦਾ, ਹੁਣ ਉਹ ਏਡੀ ਦੂਰ ਬੈਠਾ।
ਹੁਣ ਤੁਸੀਂ
ਬਾਕੀ ਉਹ ਕਿਸੇ ਨੂੰ ਨਹੀਂ ਮਾਫ ਹੀ ਨਹੀਂ ਕਰਦੀ।
ਜੀ।
ਸਾਰੇ ਸਾਡੇ ਪਰਿਵਾਰ ਨੂੰ ਕਿਸੇ ਨੂੰ ਨਹੀਂ ਮਾਫ ਕਰਦੀ, ਕਿਸੇ ਕੁੜੀ ਨੂੰ ਨਹੀਂ, ਕਿਸੇ ਨੂੰਹ ਨੂੰ, ਪੁੱਤ ਨੂੰ ਨਹੀਂ, ਸਭ ਨੂੰ ਗਾਲਾਂ ਕੱਢਦੀ।
ਜਿਵੇਂ ਪੁਲਿਸ ਉਹਦੇ ਕਹਿਣ ਤੇ ਤੁਹਾਡੇ ਪਰਿਵਾਰ ਮੈਂਬਰਾਂ ਨੂੰ ਤੁਹਾਨੂੰ ਲੈ ਗਈ ਜਾਂ ਤੁਹਾਡੀ ਸਿਸਟਰ ਨੂੰ ਲੈ ਗਈ, ਤੁਹਾਡੇ ਕਹਿਣ ਤੇ ਕਦੇ ਪੁਲਿਸ ਨਹੀਂ ਆਈ ਵੀ ਇਹਨੂੰ ਵੀ ਲੈ ਕੇ ਜਾਓ?
ਨਹੀਂ ਜੀ, ਕਦੇ ਵੀ ਨਹੀਂ ਆਈ, ਸਾਡੀ ਭੋਰਾ ਨਹੀਂ ਸੁਣਵਾਈ।
ਤੁਸੀਂ ਕੰਪਲੇਂਟਾਂ ਦਿੱਤੀਆਂ?
ਕੰਪਲੇਂਟਾਂ ਵੀ ਦਿੱਤੀਆਂ।
ਅੱਛਾ, ਆਹ ਸਾਰੀਆਂ ਕੰਪਲੇਂਟਾਂ ਤੁਹਾਡੇ ਕੋਲੇ, ਪ੍ਰੂਫ ਵੀ ਇਹਨਾਂ ਕੋਲੇ, ਜਿਹੜੀਆਂ ਇਹਨਾਂ ਨੇ ਥਾਣੇ ਪੁਲਿਸ ਮੁਲਾਜ਼ਮਾਂ ਨੂੰ ਜਾ ਜਾ ਕੇ, ਮਹਿਣਾ ਥਾਣਾ ਪੈਂਦਾ ਤੁਹਾਨੂੰ, ਮਹਿਣੇ ਥਾਣੇ ਜਾ ਜਾ ਕੇ ਕੰਪਲੇਂਟਾਂ ਜਿਹੜੀਆਂ ਦਿੰਦੇ ਰਹੇ, ਇਸ ਤਰੀਕੇ ਨਾਲ ਕਰਦੇ ਰਹੇ।
ਹਾਂਜੀ।
ਬਾਪੂ ਜੀ, ਇੱਕ ਗੱਲ ਦੱਸਿਓ, ਇਹ ਤਾਂ ਬਾਹਰ ਸੀਗਾ, ਤੁਹਾਡੀ ਨੂੰਹ ਇੱਥੇ ਸੀ, ਬਾਕੀ ਬੱਚੇ ਇੱਥੇ ਸੀ, ਇਹਨਾਂ ਨੂੰ ਵੀ ਤੁਸੀਂ ਵਿੱਚ ਹੀ ਦਖਲ ਬੇਦਖਲ ਕਰਤਾ, ਕਿਉਂ ਕਰਨਾ ਪਿਆ?
ਹਾਂ, ਉਹ ਕਰਨਾ ਪਿਆ ਹੀ, ਗੱਲ ਇਉਂ ਆ ਵੀ ਜਦੋਂ ਉਹ ਆਖੇ ਹੀ ਨਹੀਂ ਲੱਗਦੀ ਤੇ ਮੈਂ ਆਖਿਆ ਵੀ ਇਹ ਨੋ ਨੋ ਪੁੱਤ ਨੇ ਹਾਂ, ਤੇ ਜੇ ਇਹਨੂੰ ਨਾ ਕਰਿਆ ਤਾਂ ਫਿਰ ਉਹਨੇ ਅਹ, ਬੇਦਖਲ ਨਹੀਂ ਹੋਣਾ।
ਹੂੰ। ਇਹ ਵਿਆਹੀ ਤਾਂ ਇਹਨੂੰ ਆ। ਵੀ ਉਹਨੇ ਐਂ ਕਹਿਣਾ ਵੀ ਕੱਲੀ ਮੈਨੂੰ ਕਰਤਾ।
ਹਾਂ।
ਅੱਛਾ ਬਾਈ ਜੀ, ਹੁਣ ਤੁਸੀਂ ਉੱਥੋਂ ਜੀ ਚਾਰ ਸਾਲਾਂ ਬਾਅਦੋਂ ਤੁਸੀਂ ਆਏ ਹੋ, ਹੁਣ ਉਦੋਂ ਬਾਅਦ ਆ ਕੇ ਤੁਸੀਂ ਕਦੇ ਵੀ ਪਰਿਵਾਰ ਦੇ ਵਿੱਚ ਨਹੀਂ ਬੈਠੇ?
ਇਸ ਕਾਰਨ ਮੈਂ ਕਰੀ ਹੈ।
ਜਮਾਂ ਹੀ ਨਹੀਂ ਜੀ,
ਜਦੋਂ
ਪਰਿਵਾਰ ਵਾਲੀ ਤਾਂ ਗੱਲ ਹੀ ਨਹੀਂ ਹੋਈ ਜੀ। ਮੈਨੂੰ ਤਾਂ ਆਏ ਨੂੰ, ਘਰੇ ਆਏ ਨੂੰ ਨਹੀਂ ਬੁਲਾਇਆ।
ਪੈਸੇ ਤੁਸੀਂ ਪਾਉਂਦੇ ਰਹੇ?
ਪੈਸੇ ਮੈਂ ਪਾਉਂਦਾ ਰਿਹਾ ਕੱਲੇ, ਸਿਰਫ ਉਹਨੂੰ ਪੈਸੇ ਤੇ ਪਿਆਰ ਸੀਗਾ, ਬੰਦੇ ਤੇ ਉਹਨੂੰ ਕੋਈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਮੈਨੂੰ ਹੋ ਗਏ ਜੀ ਅੱਜ ਸੱਤ ਅੱਠ ਮਹੀਨੇ ਹੋ ਗਏ।
ਸੱਤ ਅੱਠ ਮਹੀਨੇ ਨਾਲ ਜਮਾ ਨਹੀਂ ਬੁਲਾਇਆ?
ਨਾ, ਜਮਾਂ ਹੀ ਨਹੀਂ।
ਤੁਸੀਂ ਪੰਚਾਇਤ ਨਾਲ ਗੱਲ ਕੀਤੀ ਕੋਈ ਇਸ ਮਸਲੇ ਤੇ?
ਪੰਚਾਇਤ ਨਾਲ ਗੱਲ ਕੀਤੀ ਸੀ, ਉਹ ਪੰਚਾਇਤ ਪਤਾ ਕੀ ਕਹਿੰਦੀ ਹੈ? ਕਹਿੰਦੀ ਤੁਸੀਂ ਸਾਡੀ ਰੱਖੀ ਨਹੀਂ, ਇੱਕ ਵਾਰੀ ਇਹਨੂੰ ਮੌਕਾ ਦੇ ਦਿਓ। ਹੁਣ ਕਿੰਨੇ ਕੁ ਵਾਰੀ ਬੰਦਾ ਮੌਕਾ ਦੇਈ ਜਾਊ? ਹਰ ਟਾਈਮ ਤੇ ਮੌਕਾ ਹੀ ਦੇਈ ਜਾਊ। ਪੈਸਿਆਂ ਦਾ ਪੁੱਛਿਆ ਵੀ ਮੈਨੂੰ ਕਿਉਂ ਬੇਦਖਲ ਕਰਾਇਆ, ਕਿਸੇ ਨੇ ਜਵਾਬ ਨਹੀਂ ਦਿੱਤਾ।
ਹਾਂ।
ਅੱਗੋਂ ਕਹਿੰਦੀ ਮੇਰੇ ਬਾਪੂ ਨੂੰ, ਕਹਿੰਦੀ ਵੀ ਤੁਸੀਂ ਆਪਦੀ ਕੁੜੀ ਸਾਡੇ ਨਾਲ ਤੋਰ ਦਿਓ ਅਠਾਰਾਂ ਸਾਲ, ਵੀ ਮੇਰਾ ਭਰਾ ਦੋ ਜਵਾਕ ਜਮਾ ਜੰਮ ਦੂਗਾ ਤੇ ਬਾਅਦ ਚ ਤੁਹਾਡੀ ਕੁੜੀ ਨੂੰ ਛੱਡ ਦੂਗਾ।
ਜਾਣੀ ਕਿ ਹਾਲਾਂਕਿ ਤੁਸੀਂ ਕਦੇ ਛੱਡਣ ਦੀ ਗੱਲ ਨਹੀਂ ਕੀਤੀ, ਤੁਸੀਂ ਤਾਂ ਇੱਕ ਜ਼ਿੰਦਗੀ ਬਣਾਉਣ ਖਾਤਰ ਗਏ ਵੀ ਬੱਚਿਆਂ ਦੀ ਜ਼ਿੰਦਗੀ ਬਣ ਜੇ, ਇਹਨਾਂ ਦਾ ਭਵਿੱਖ ਚੰਗਾ ਹੋ ਜੇ, ਇਸੇ ਕਰਕੇ ਹੀ ਤੁਸੀਂ ਗਏ।
ਇਹ ਨਾ। ਹਾਂਜੀ ਹਾਂਜੀ।
ਤੇ ਇੱਕ ਗੱਲ ਦੱਸਿਓ ਵੀਰੇ, ਹੁਣ ਤੁਹਾਨੂੰ ਸੱਤ ਅੱਠ ਮਹੀਨੇ ਹੋ ਗਏ, ਹੁਣ ਤੂੰ ਤੇ ਤੁਸੀਂ ਤੇ ਬਾਪੂ ਦੋਨੇ ਇਕੱਠੇ ਰਹਿੰਦੇ ਹੋ?
ਹਾਂਜੀ।
ਉਹ ਅੱਡ ਰਹਿੰਦੇ ਆ?
ਉਹ ਅੱਡ ਰਹਿੰਦੇ।
ਤੇ ਰੋਟੀ ਪਾਣੀ ਤੁਹਾਡਾ ਕੌਣ ਪਕਾਉਂਦਾ?
ਮੈਂ ਆਪ ਕੋਲ।
ਉਹ ਕੀ ਕੰਮ ਕਰਦੀ ਹੈ ਤੁਹਾਡੇ ਘਰਾਂ ਵਾਲੀ?
ਉਹ ਕਰਦੀ ਥੈਰੇਪੀ ਦਾ ਕੰਮ ਜੀ।
ਕਿੱਥੇ ਦੁਕਾਨ ਆ ਉਹਦੀ?
ਦੁਕਾਨ ਡਾਲੇ ਜੀ। ਕਹਿੰਦੀ ਮੇਰੇ ਮਗਰ ਨਾ ਆਈ, ਮੈਨੂੰ ਥਾਣੇ 'ਚ ਬੇਇੱਜ਼ਤ ਕੀਤਾ, ਮੇਰੇ ਪਿਓ ਨੂੰ ਤੇ ਮੈਨੂੰ ਲਿਜਾ ਕੇ ਉੱਥੇ ਕੌਂਕੇ ਕਲਾਂ ਤੇ ਮੇਰੇ ਜਵਾਕਾਂ ਨੂੰ ਉੱਥੇ ਸੱਦ ਕੇ ਇਹਨੇ ਥਾਣੇ ਦਿਖਾਇਆ ਸਾਨੂੰ, ਦੋਨਾਂ ਪਿਓ ਪੁੱਤਾਂ ਨੂੰ ਬੇਇੱਜ਼ਤ ਕਰਾਇਆ ਇਹਨੇ ਉੱਥੇ ਲਿਜਾ ਕੇ।
ਹੂੰ। ਹੂੰ।
ਤੇ ਮੁੜ ਕੇ ਥਾਣੇ ਮਹਿਣੇ ਥਾਣੇ ਗਏ ਤੇ ਉੱਥੇ ਕਹਿੰਦੀ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ। ਮੈਂ ਕਿਹਾ ਵੀ ਠੀਕ ਹੈ, ਤੇਰੀ ਮਰਜ਼ੀ ਹੈ, ਨਹੀਂ ਰਹਿਣਾ ਨਾ ਰਹਿ।
ਫਿਰ ਤੁਸੀਂ ਕੋਈ ਕੇਸ ਲਾਇਆ ਜਦੋਂ ਕਹਿੰਦੀ ਮੈਂ ਨਹੀਂ ਰਹਿਣਾ?
ਮੈਂ ਫਿਰ ਲਾਇਆ, ਫਿਰ ਮੈਂ ਵੂਮਨ ਸੈੱਲ ਕੀਤੀ ਸੀ।
ਹੂੰ।
ਫਿਰ ਵੂਮਨ ਸੈੱਲ ਵਾਲਿਆਂ ਨੂੰ ਵੀ ਕਹਿੰਦੀ ਵੀ ਮੈਂ ਨਹੀਂ ਰਹਿਣਾ, ਕਹਿੰਦੀ ਇਹਨੇ ਮੈਨੂੰ ਖਰਚਾ ਨਹੀਂ ਪਾਇਆ। ਮੈਡਮ ਪੈ ਨਿਕਲੀ ਉਹਨੂੰ, ਕਹਿੰਦੀ ਵੀ ਇਹਨੇ ਤਾਂ ਆਪਦਾ ਫਰਜ਼ ਨਿਭਾਇਆ, ਤੂੰ ਤਾਂ ਆਪਦੇ ਲਈ ਜਵਾਕ ਕਰਕੇ ਬੈਠ ਗਈ।
ਹੂੰ। ਹਾਂ, ਬੱਚੇ ਕੀ ਕਹਿੰਦੇ ਆ ਤੈਨੂੰ ਤੇਰੇ?
ਬੱਚੇ ਕਹਿੰਦੇ ਵੀ ਅਸੀਂ ਆਪਦੀ ਮਾਂ ਨਾਲ ਰਹਿਣਾ।
ਕੋਈ ਮਾੜਾ ਚੰਗਾ ਵੀ ਬੋਲਦੇ ਆ ਤੈਨੂੰ?
ਮਾੜਾ ਚੰਗਾ ਬੋਲਦੇ, ਕੁੱਤੇ ਤੋਂ ਬਿਨਾਂ ਤਾਂ ਉਹ ਨਹੀਂ ਗੱਲ ਕਰਦੇ। ਮੇਰੇ ਕੋਲੇ ਸਾਰੀਆਂ ਰਿਕਾਰਡਿੰਗਾਂ, ਮੈਂ ਸੁਣਾ ਦੂੰਗਾ ਜਦੋਂ ਮਰਜ਼ੀ ਸੁਣ ਲੈਣ।
ਹੁਣ ਤੁਸੀਂ ਕੇਸ ਲਾਇਆ ਫਿਰ ਜੱਜ ਦੇ?
ਹਾਂਜੀ।
ਹੁਣ ਉਹ ਚਾਹੁੰਦੀ ਕੀ ਆ? ਕਦੇ ਉਹਨੂੰ ਬਹਾ ਕੇ ਪੁੱਛਿਆ, ਭਾਈ ਇੱਕੋ ਹੀ ਗੱਲ ਦੱਸ ਦੇ, ਕੀ ਚਾਹੁੰਦੀ ਆ ਤੂੰ?
ਮੈਂ ਜਦੋਂ
ਬਸ ਜੀ, ਉਹ ਮੈਂ ਤੁਹਾਨੂੰ ਦੱਸਦਾ, ਦੋ ਤਿੰਨ ਗੱਲਾਂ ਮੇਨ ਆ ਜੀ। ਵੇਖੋ, ਜੇ ਹੁਣ ਮੇਰੀ ਭੂਆ ਦੀ ਕੁੜੀ ਇਹਨੂੰ ਪੰਜ ਹਜ਼ਾਰ ਰੁਪਈਆ ਦੇ ਕੇ ਗਈ
ਹੂੰ।
ਇਹ ਮੇਰੇ ਜਨਮ ਦਿਨ ਤੇ ਵੀ ਇਹਨੇ ਮੰਗਿਆ ਸੀ। ਉਹ ਵਿਚਾਰੀ ਦੀ ਡੈਥ ਹੋ ਗਈ।
ਹੂੰ।
ਬਾਪੂ ਮੇਰਾ ਸ਼ਿਕਾਰ ਤੇ ਗਿਆ, ਕਹਿੰਦੀ ਲੋਕਾਂ ਕੋਲੇ, ਕਹਿੰਦੀ ਕਹਿੰਦੀ ਮਰ ਗਈ ਤਾਂ ਚੰਗੀ ਗੱਲ ਹੋ ਗਈ, ਕਹਿੰਦੀ ਸਾਡਾ ਘਰ ਬਰਬਾਦ ਕਰਤਾ ਉਹਨੇ।
ਅੱਛਾ।
ਮੇਰਾ ਦੋਸਤ ਸੀ ਇੱਕ ਬਾਹਰ ਕੈਨੇਡਾ ਗਿਆ ਵਾ, ਉਹਨੇ ਮੈਨੂੰ ਫੋਨ ਲਾ ਕੇ ਦੱਸਿਆ, ਉਹਨੇ ਮੈਨੂੰ ਆ ਤਾਂ WhatsApp ਕੀਤਾ ਵੀ ਤੇਰੇ ਤੇ ਪਿਓ ਨੇ ਤੈਨੂੰ ਬੇਦਖਲ ਕਰ ਦਿੱਤਾ।
ਹੂੰ।
ਇਹਨੇ ਕਿਤੇ ਉੱਥੇ ਖੜਿਆ ਹੋਣਾ, ਇੱਕ ਮੇਰੇ ਤਾਏ ਦਾ ਬੇਟਾ ਖੜਾ ਸੀਗਾ ਉਹਨਾਂ ਦੇ ਕੋਲੇ, ਕਹਿੰਦੀ ਵੀ ਹਾਂ, ਕਹਿੰਦਾ ਵੀ ਉਹ ਵੀ ਉਹ ਫਲਾਨੇ ਬੰਦੇ ਨਾਲ ਮਾੜੀ ਸੀ, ਇਸ ਕਰਕੇ ਕਹਿੰਦੀ ਮੇਰੀ ਭੂਆ ਦੀ ਕੁੜੀ ਮੇਰੇ ਨਾਲ ਮਾੜੀ ਬਣਾਈ ਜਾਂਦੀ ਸੀ।
ਅੱਛਾ।
ਹਾਂਜੀ।
ਇੱਕ ਮੈਂ ਗੱਲ ਹਰਪ੍ਰੀਤ ਨੂੰ ਸਾਫ਼ ਪੁੱਛਦਾ, ਕਿਉਂਕਿ ਮੈਨੂੰ ਪੁੱਛੀ ਨਹੀਂ ਪੈਣੀ ਹੈ ਜਦੋਂ ਤੁਹਾਡਾ ਮਸਲਾ ਇੱਥੇ ਆ ਗਿਆ। ਕੋਈ ਤੁਹਾਡੀ ਗੱਲਬਾਤ ਕਿਤੇ ਉਹਦੇ ਤੋਂ ਪਾਸੇ ਤਾਂ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕੋਈ?
ਕਿਹਦੇ ਤੋਂ?
ਤੁਹਾਡੀ ਕੋਈ ਗੱਲਬਾਤ ਕਿਸੇ ਹੋਰ ਬੀਬੀ ਨਾਲ ਤਾਂ ਨਹੀਂ ਕੋਈ ਇਦਾਂ ਦੀ ਘਟੀਆ ਗੱਲਬਾਤ? ਬਿਲਕੁਲ ਵੀ ਨਹੀਂ।
ਜਮਾਂ ਹੀ ਨਹੀਂ। ਉਹ ਮੇਰੀ ਗਵਾਂਢਣ ਹੈ, ਉਹ ਉਹਨੂੰ ਵੀ ਕਹਿ ਦਿੰਦੀ ਹੈ ਵੀ ਤੂੰ ਇਹਦੇ ਨਾਲ ਮਾੜਾ, ਉਹ ਬੁੱਢੀ ਵਿਚਾਰੀ ਹੈਗੀ ਹੈ।
ਕਿਉਂਕਿ ਤੁਹਾਡੇ ਜਿਹੜਾ ਸਹੁਰਾ ਪਰਿਵਾਰ ਆ, ਉਹ ਚ ਸਾਲੇ ਹੈਗੇ ਆ, ਸੱਸ ਸਹੁਰਾ ਹੈਗੇ ਆ ਤੁਹਾਡੇ?
ਉਹ ਤਾਂ ਉਹਦੇ ਨਾਲ ਮਿਲੇ ਹੋਏ ਆ, ਸੱਸ ਆ ਮੇਰੀ ਤੇ ਸਾਲਾ ਹੈ।
ਕੀ ਕਹਿੰਦੇ ਆ ਤੁਹਾਨੂੰ?
ਉਹ ਕਹਿੰਦੇ ਵੀ ਤੂੰ ਗਲਤ ਬਲੇਮ ਲਾਉਣਾ।
ਅੱਛਾ।
ਮੈਂ ਤਾਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਣਾ ਵੀ ਜੇ ਮੈਂ ਗਲਤ ਬਲੇਮ ਲਾਉਣਾ ਹੈ, ਮੈਂ ਤੁਹਾਡੀ ਕੁੜੀ ਅੱਜ ਜਿਉਂਦੀ ਦਿੰਦਾ, ਕੱਲ ਨੂੰ ਕਿਸੇ ਬੰਦੇ ਨਾਲ ਫਿਰਦੀ ਵੇਖ ਲਈ ਮੈਂ, ਫਿਰ ਤੁਸੀਂ ਕੀ ਕਰੋ? ਮੈਂ ਮਾਰ ਫਿਰ ਬੰਦਾ ਅੱਕ ਕੇ ਕੀ ਕਰੂਗਾ? ਤੁਸੀਂ ਵੀ ਤੁਹਾਨੂੰ ਤੁਹਾਨੂੰ ਵੀ ਪਤਾ ਹੀ ਹੈ ਕੀ ਕਰਦਾ ਬੰਦਾ। ਹੁਣ ਜਦੋਂ ਉਹਦੇ ਕੋਲੇ ਫੋਨ ਹੀ ਨਹੀਂ ਕੰਨ ਨਾਲ ਲੈਂਦਾ, ਮੈਨੂੰ ਦੱਸੇ ਤਾਂ ਦੇ ਵੀ ਰਿਕਾਰਡਿੰਗਾਂ ਦੇ ਦੇਵੇ। ਜੇ ਬੰਦਾ ਸਹੀ ਹੋਵੇ ਨਾ, ਬੰਦਾ ਕਹੇ ਲੈ ਵੀ ਐਡਾ ਫੋਨ ਦਿੱਤਾ, ਮੈਂ ਤੈਨੂੰ ਰਿਕਾਰਡਿੰਗਾਂ ਦਿੰਨੀ ਆ, ਆ ਸੁਣ ਲਈ ਕਿਹਦੇ ਨਾਲ ਮੈਂ ਗੱਲ ਕਰਦੀ। ਚੁੱਪ ਪੈਰ ਪੈਰ ਤੇ ਝੂਠ ਬੋਲਦੀ, ਪੈਰ ਪੈਰ ਤੇ।
ਹੁਣ ਜਿੱਥੇ ਤੁਸੀਂ ਰਹਿ ਰਹੇ ਹੋ, ਤੁਹਾਡਾ ਜਿਹੜਾ ਉਹ ਘਰ-ਬਾਰ ਥਾਂ ਗਾ, ਉਹ ਤੁਹਾਡਾ ਕਿ ਬਾਪੂ ਦੇ ਨਾਂ ਕੀ ਆ ਉਹ?
ਉਹ ਬਾਪੂ ਦਾ ਹੈ।
ਹੂੰ।
ਬਾਪੂ ਦੇ ਨਾਂ ਹੈ ਜਗ੍ਹਾ। ਬਾਪੂ ਦੀ ਰਜਿਸਟਰੀ ਵੀ ਆਪਦੇ ਕੋਲੇ ਰੱਖੀ ਫਿਰਦੀ ਹੈ।
ਹੂੰ।
ਕਿੰਨਾ ਟਾਈਮ ਹੋ ਗਿਆ, ਮੈਂ ਬਾਹਰ ਗਿਆ ਸੀ, ਬਾਹਰੋਂ ਰਜਿਸਟਰੀ ਇਹਨੂੰ ਮੈਂ ਕਿਹਾ ਵੀ ਫੜਾ ਦੀ ਬਾਪੂ ਨੂੰ, ਫੜਾਈ ਨਹੀਂ ਬਾਪੂ ਨੂੰ। ਸਿਲੰਡਰ ਵੀ ਬਾਪੂ ਦਾ ਅੰਦਰ ਰੱਖੀ ਫਿਰਦੀ ਆ ਅਜੇ ਤੱਕ, ਅਸੀਂ ਫੇਰ ਵੀ ਨਹੀਂ ਮੰਗਿਆ।
ਯਾਰ ਪਿਓ ਪੁੱਤ ਐਸ ਉਮਰੇ ਰੋਟੀ ਪਾਣੀ ਆਪ ਪਕਾਉਂਦੇ ਤੁਰੇ ਫਿਰਦੇ ਆ, ਵੇਖੋ ਇਹ ਵੀ ਤਾਂ ਗਲਤ ਗੱਲ ਆ ਹਨਾ। ਪਰ ਮੈਂ ਪੱਖ ਜ਼ਰੂਰ ਸੁਣੂੰਗਾ, ਅ, ਪੁੱਛਣੀਆਂ ਪੈਣੀਆਂ ਗੱਲਾਂ, ਹੋ ਸਕਦਾ ਕੋਈ ਇਹਨਾਂ 'ਚ ਕੋਈ ਵੱਡੀ ਗਲਤੀ ਨਿਕਲਦੀ ਹੋਵੇ, ਕੋਈ ਗੱਲਬਾਤ ਹੋਵੇ, ਉਹ ਜ਼ਰੂਰ ਕਰਾਂਗੇ। ਪਰ ਤੁਸੀਂ ਕੀ ਚਾਹੁੰਦੇ ਹੋ ਹਰਪ੍ਰੀਤ, ਇਹ ਗੱਲ ਦੱਸੋ ਮੈਨੂੰ।
ਪਰ ਮੈਂ ਤਾਂ ਬਸ ਵੀ ਇਹ ਤੋਂ ਕਿਨਾਰਾ ਹੀ ਕਰਨਾ ਬਸ, ਇੱਕੋ ਹੀ ਗੱਲ ਹੈ ਬਸ ਮੇਰੇ ਤੋਂ।
ਕਿਨਾਰਾ ਕਰਨਾ,
ਵੀ ਜਦੋਂ ਅੱਜ ਨਹੀਂ ਉਹਨੇ ਮੇਰੇ ਮਾਪਿਆਂ ਨੂੰ ਪੁੱਛਿਆ, ਕੱਲ ਨੂੰ ਕੀ ਪਤਾ ਜ਼ਹਿਰ ਵੀ ਦੇ ਸਕਦਾ।
ਉਹਨੂੰ ਵੀ ਨਹੀਂ ਪੁੱਛਿਆ, ਮਾਂ ਪਿਓ ਤੋਂ ਦੂਰ ਚਲਾ ਗਿਆ ਹਨਾ।
ਇਹ ਹਾਂ ਹਾਂ।
ਕਿਸੇ ਨੂੰ ਨਹੀਂ ਪੁੱਛਦੀ, ਕਿਸੇ ਨੂੰ ਵੀ ਨਹੀਂ ਪੁੱਛਦੀ ਉਹ।
ਜੀ।
ਉਹਦਾ ਹਰੇਕ ਉਹ ਤੋਂ ਡਰਦਾ ਹੀ ਆ।
ਬਾਪੂ ਉਹ ਵੀ ਦੱਸਦੇ ਵੀ ਜਿਹੜਾ ਘਰੇ ਆਉਂਦਾ ਸੀ ਕੋਈ।
ਜਿਹੜਾ ਗੁਆਂਢੀ ਸੀ ਉਹ ਕਹਿੰਦਾ ਮੈਂ ਇਹਨੂੰ ਕੀ ਸਮਝਦਾ, ਕੁੱਤੇ ਬਿੱਲੇ ਤੁਰੇ ਫਿਰਦੇ ਆ, ਕਹਿੰਦਾ ਜਦੋਂ ਮਰਜ਼ੀ ਰੇੜ ਦਾਂਗੇ।
ਹੂੰ। ਕਿਹੜਾ ਗਵਾਂਢੀ ਕਹਿੰਦਾ ਇਹ?
ਗੁਆਂਢੀ ਸਾਡਾ ਅਹ, ਬੁਗੜਾ।
ਹੂੰ। ਉਹ ਕੋਈ ਘਰੇ ਆਉਂਦਾ ਤੁਹਾਡੇ ਉਹ?
ਉਹ ਆਉਂਦਾ ਰਿਹਾ ਇਹਦੇ ਕੋਲੇ।
ਹੂੰ।
ਇਹ ਤਾਂ ਕਹਿਣ ਮੈਂ ਮਾਲਸ਼ ਕਰਾਉਣੀ, ਫਲਾਨਾ ਕਰਾਉਣਾ, ਇਹ ਥੋੜੋ ਮੈਨੂੰ ਕੀ ਪਤਾ ਵੀ ਨੈਤੀ ਇਹਦੀ ਮਾਲਸ਼ ਹੁੰਦੀ ਸੀ।
ਅੱਛਾ, ਮਾਲਸ਼ ਉਹ ਥੈਰੇਪੀ ਦਾ ਕੰਮ ਕਰਦੀ ਕਰਕੇ ਮਾਲਸ਼ ਕਰਾਉਣਾ ਹੋਵੇ।
ਹਾਂ ਹਾਂ, ਤੇ ਮੈਨੂੰ ਤਾਂ ਪਤਾ ਲੱਗ ਹੀ ਜਾਂਦਾ ਸੀ ਵੀ ਜਿਵੇਂ ਉਹ ਕਹਿੰਦੇ ਤੈਨੂੰ ਕਿਹੜਾ ਦੀਂਦਾ।
ਮੈਂ ਇਹਨਾਂ ਨੂੰ ਰੇੜਾ ਵੀ ਲੈ ਕੇ ਦਿੱਤਾ ਜੀ ਪੱਠਿਆਂ ਦਾ,
ਪੈਂਤੀ ਲੱਖ ਰੁਪਈਆ ਇਹਨੂੰ ਤੇ ਗਿਆਰਾਂ ਤੋਲੇ
ਪੱਠਿਆਂ ਦਾ ਰੇੜਾ ਵੀ ਲੈ ਕੇ ਦਿੱਤਾ ਤੇ ਮਸ਼ੀਨ ਵੀ ਲੈ ਕੇ ਦਿੱਤੀ, ਉਹ ਵੀ ਵੇਚਤੀ। ਜਿਹੜੀ ਚੀਜ਼ ਆਉਂਦੀ ਹੈ ਵੇਚ ਦਿੰਦੇ, ਜਿਹੜੀ ਚੀਜ਼ ਆਉਂਦੀ ਵੇਚ ਦਿੰਦੇ।
ਸੱਤ ਤਾਂ ਸਾਈਕਲ ਵੇਚ ਤੇ ਕੰਡੀ ਕੇ
ਸਾਈਕਲ ਵੇਚਤੇ ਸੱਤ ਅੱਠ ਲੈ ਕੇ, ਨਵਾਂ ਲੈ ਕੇ ਦਿੱਤਾ, ਨਵਾਂ ਹੀ ਸਾਈਕਲ ਵੇਚਤਾ। ਦੱਸੋ ਕੀ ਕਰੂ ਬੰਦਾ?
ਆਪਾਂ ਕੋਸ਼ਿਸ਼ ਕਰਾਂਗੇ ਦੂਜਾ ਪੱਖ ਜਾਣਨ ਦੀ ਵੀ ਉਹਨਾਂ ਦਾ ਇਸ ਮਸਲੇ ਤੇ ਕੀ ਕਹਿਣਾਗਾ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।